Canada immigration ਦੀ ਅੱਜ ਦੀ ਸਭ ਤੋਂ ਵੱਡੀ ਅਪਡੇਟ ਹੈ ਜੀ ਵੀ ਕੈਨੇਡਾ ਦੇ ਵਿੱਚ ਹੁਣ ਅੱਗੇ ਨਾਲੋਂ ਘੱਟ ਸਟੱਡੀ ਪਰਮਿਟ ਲੱਗਿਆ ਕਰਨਗੇ, ਸਟੱਡੀ ਵੀਜ਼ੇ ਅੱਗੇ ਨਾਲੋਂ ਘੱਟ ਮਿਲਿਆ ਕਰਨਗੇ। ਉਸ ਤੋਂ ਬਾਅਦ ਜਿਹੜੇ ਬੱਚੇ ਕੈਨੇਡਾ ਵਿੱਚ ਪਹੁੰਚ ਜਾਂਦੇ ਸੀਗੇ, ਇੱਥੇ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਆਪਦੇ ਵਰਕ ਪਰਮਿਟ ਅਪਲਾਈ ਕਰਦੇ ਸੀਗੇ, ਉਹਨਾਂ ਵਰਕ ਪਰਮਿਟਸ ਉੱਤੇ ਵੀ ਹੁਣ ਨਵੀਆਂ ਕੰਡੀਸ਼ਨਸ ਲਾਈਆਂ ਜਾ ਰਹੀਆਂ ਨੇ। ਤੇ ਇਹਦੇ ਨਾਲ ਨਾਲ ਜਿਹੜੇ ਸਪਾਊਸ ਵੀਜ਼ਾ ਵਾਲੇ ਸੀਗੇ, ਜਿਨ੍ਹਾਂ ਉੱਤੇ ਪਹਿਲਾਂ ਵੀ ਰੋਕ ਲਾਈ ਜਾ ਚੁੱਕੀ ਹੈ, ਤਾਂ ਉਹਨਾਂ ਦੇ ਉੱਤੇ ਹੁਣ ਹੋਰ ਨਵੀਆਂ ਕੰਡੀਸ਼ਨਸ ਲਾ ਕੇ ਉਹਨਾਂ ਦੇ ਨੰਬਰਸ ਨੂੰ ਵੀ ਘਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਇਹਨਾਂ ਸਾਰੀਆਂ ਚੀਜ਼ਾਂ ਉੱਤੇ ਗੱਲਬਾਤ ਕਰਨ ਲਈ ਮੈਂ ਤੁਹਾਡੇ ਨਾਲ ਹਾਜ਼ਰ ਹਾਂ ਜੀ। ਮੈਂ ਜਸਕਰਨ ਸਿੰਘ ਢਿੱਲੋਂ ਏਬੀ ਨਿਊਜ਼ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ। ਦੋਸਤੋ, ਕੈਨੇਡਾ ਇਮੀਗ੍ਰੇਸ਼ਨ ਜਦੋਂ ਦਾ ਇਹ ਨਵਾਂ ਵਰ੍ਹਾ ਚੜ੍ਹਿਆ ਦੋ ਹਜ਼ਾਰ ਚੌਵੀ ਤੋਂ ਚੱਲ ਕੇ, ਆਏ ਮਹੀਨੇ ਕੋਈ ਨਾ ਕੋਈ ਨਵੀਂ ਅਪਡੇਟ ਜਿਹੜੀ ਆ ਸਾਨੂੰ ਦੇਖਣ ਸੁਣਨ ਨੂੰ ਮਿਲ ਜਾਂਦੀ ਹੈਗੀ ਆ। ਔਰ ਜਦ ਵੀ ਕੈਨੇਡਾ ਦੇ ਵਿੱਚ ਕੋਈ ਇਮੀਗ੍ਰੇਸ਼ਨ ਨੂੰ ਲੈ ਕੇ ਗੱਲਬਾਤ ਹੁੰਦੀ ਆ ਤੇ ਸਾਡੇ ਪੰਜਾਬੀਆਂ ਵਾਸਤੇ ਇਹ ਇੱਕ ਬਹੁਤ ਵੱਡੀ ਹਲਚਲ ਦੇ ਰੂਪ ਵਿੱਚ ਦੇਖੀ ਜਾਂਦੀ ਆ। ਬਹੁਤ ਸਾਰੇ ਸਾਡੇ ਪੰਜਾਬ ਦੇ ਵਿਦਿਆਰਥੀ ਕੈਨੇਡਾ ਵਿੱਚ ਸਟੱਡੀ ਵੀਜ਼ਾ ਤੇ ਆਏ ਹੋਏ ਨੇ ਤੇ ਬਹੁਤ ਸਾਰੇ ਕੈਨੇਡਾ ਵਿੱਚ ਆਉਣਾ ਚਾਹੁੰਦੇ ਨੇ, ਜਿਨ੍ਹਾਂ ਨੂੰ ਹੁਣ ਆਪ ਦੇ ਡਿਸੀਜਨ ਉੱਤੇ ਥੋੜ੍ਹੀ ਜਿਹੀ ਨਜ਼ਰਸਾਨੀ ਜ਼ਰੂਰ ਕਰ ਲੈਣੀ ਚਾਹੀਦੀ ਆ। ਕੈਨੇਡਾ ਦੇ ਅੱਜ ਹੋਈ ਇਮੀਗ੍ਰੇਸ਼ਨ ਮਿਨਿਸਟਰ ਦੀ ਅਨਾਉਂਸਮੈਂਟ ਦੇ ਵਿੱਚ ਉਹਨਾਂ ਨੇ ਕਿਹਾ ਵੀ ਅਸੀਂ ਦੋ ਹਜ਼ਾਰ ਚੌਵੀ ਦਾ ਜੋ ਸਾਡਾ ਅੰਕੜਾ, ਜਿਹਦੇ ਵਿੱਚ ਉਹਨਾਂ ਕਿਹਾ ਵੀ ਅਸੀਂ ਚਾਰ ਲੱਖ ਪਚਾਸੀ ਹਜ਼ਾਰ ਸਟੱਡੀ ਵੀਜ਼ਾਸ ਦੇਣ ਦਾ ਸਾਡਾ ਟੀਚਾ ਹੈਗਾ, ਤੇ ਅਗਲੇ ਸਾਲ ਦਾ ਜਿਹੜਾ ਟੀਚਾ ਹੈਗਾ ਦੋ ਹਜ਼ਾਰ ਪੱਚੀ ਦਾ, ਉਹਨਾਂ ਨੂੰ ਉਹਨਾਂ ਨੇ ਕਿਹਾ ਵੀ ਅਸੀਂ ਚਾਰ ਲੱਖ ਸੈਂਤੀ ਹਜ਼ਾਰ ਸਟੱਡੀ ਵੀਜ਼ਾਸ ਦੇਣੇ ਨੇ, ਇਹਦੇ ਤੋਂ ਵੱਧ ਅਸੀਂ ਵੀਜ਼ਾਸ ਨਹੀਂ ਦੇਣੇ, ਜਦਕਿ ਦੋ ਹਜ਼ਾਰ ਤੇਈ ਦੇ ਵਿੱਚ ਵੀਜ਼ੇ ਦੇਣ ਦੀ ਜਿਹੜੀ ਗਿਣਤੀ ਸੀ ਉਹ ਛੇ ਲੱਖ ਤੋਂ ਵੱਧ ਸੀਗੀ। ਸੋ ਇਹ ਜਿਹੜੀਆਂ ਕੰਟਰੋਲ ਕਰਨ ਦੀਆਂ ਗੱਲਾਂ ਇਸ ਲਈ ਹੋ ਰਹੀਆਂ ਵੀ ਕੈਨੇਡਾ ਦੇ ਵਿੱਚ ਇੱਕ ਤੇ ਪੋਲੀਟੀਕਲ ਇਨਸਟੇਬਿਲਿਟੀ ਚੱਲ ਰਹੀ ਆ। Trudeau government, Liberal government, minority government ਹੈਗੀ ਆ। ਜਗਮੀਤ ਸਿੰਘ ਹੋਣਾਂ ਨੇ ਆਪਦੀ ਸਪੋਰਟ ਵਾਪਸ ਲੈ ਲਈ ਆ। ਗਵਰਨਮੈਂਟ ਕਿਸੇ ਵੀ ਟਾਈਮ ਡਿੱਗ ਸਕਦੀ ਹੈਗੀ ਆ, ਜਦ ਵੀ ਕਿਤੇ ਨੋ ਕੌਨਫੀਡੈਂਸ ਮੋਸ਼ਨ ਅਗਰ ਪਾਰਲੀਮੈਂਟ ਵਿੱਚ ਆਉਂਦਾ ਤੇ ਕੈਨੇਡਾ ਦੇ ਵਿੱਚ ਵੋਟਾਂ ਦਾ ਐਲਾਨ ਕਿਸੇ ਵੀ ਟਾਈਮ ਤੇ ਹੋ ਸਕਦਾ। ਤੇ ਕੈਨੇਡਾ ਦੀ ਪੋਲਿਟਿਕਸ ਦੇ ਵਿੱਚ ਜੇ ਇਸ ਵੇਲੇ ਕੋਈ ਮੁੱਦਾ ਹਾਵੀ ਹੈ ਸਭ ਤੋਂ ਵੱਧ, ਤੇ ਉਹ ਸਿਰਫ ਇਮੀਗ੍ਰੇਸ਼ਨ ਦਾ ਮੁੱਦਾ। ਇੱਥੇ ਕੋਈ ਕਰਪਸ਼ਨ ਦਾ ਰੌਲਾ ਨਹੀਂ ਹੈਗਾ, ਇੱਥੇ ਕਿਸੇ ਮਹਿੰਗਾਈ ਦਾ ਇੰਨਾ ਰੌਲਾ ਨਹੀਂ ਪੈਂਦਾ ਜਿੰਨਾ ਇਮੀਗ੍ਰੇਸ਼ਨ ਦਾ ਰੌਲਾ ਪੈਂਦਾ। ਕੈਨੇਡਾ ਦੇ ਵਿੱਚ ਆਉਣ ਵਾਲੀ ਹਰ ਇੱਕ ਮੁਸ਼ਕਲ ਦੇ ਲਈ ਇਮੀਗ੍ਰੈਂਟਸ ਨੂੰ ਹੀ ਦੋਸ਼ੀ ਠਹਿਰਾਇਆ ਜਾ ਰਿਹਾ, ਖਾਸ ਕਰਕੇ ਇੰਟਰਨੈਸ਼ਨਲ ਸਟੂਡੈਂਟਸ ਨੂੰ। ਜੇ ਕਿਤੇ ਕੋਈ ਚੋਰੀ ਹੋ ਜਾਵੇ ਤਾਂ ਇੰਟਰਨੈਸ਼ਨਲ ਸਟੂਡੈਂਟਸ ਦਾ ਨਾਮ ਲੱਗਦਾ, ਜੇ ਘਰ ਮਹਿੰਗੇ ਹੋ ਰਹੇ ਨੇ ਤਾਂ ਇੰਟਰਨੈਸ਼ਨਲ ਸਟੂਡੈਂਟਸ ਕਰਕੇ ਆ, ਇਮੀਗ੍ਰੈਂਟਸ ਕਰਕੇ ਹੈਗਾ ਆ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਸ ਵੇਲੇ ਇੱਕ ਮਲਗੋਬਾ ਬਣਨ ਤੋਂ ਬਾਅਦ ਸਾਰੇ ਦਾ ਸਾਰਾ ਜਿਹੜਾ ਦੋਸ਼ ਹੈਗਾ ਉਹ ਇੰਟਰਨੈਸ਼ਨਲ ਸਟੂਡੈਂਟਸ ਉੱਤੇ ਜਾਂ ਇਮੀਗ੍ਰੈਂਟਸ ਉੱਤੇ ਮੜ੍ਹਿਆ ਜਾ ਰਿਹਾ। ਸੋ ਜਿਸ ਦੇ ਚੱਲਦਿਆਂ ਕੈਨੇਡਾ ਦੇ ਵਿੱਚ ਇਹ ਵਾਲੀਆਂ ਵੱਡੀਆਂ ਚੇਂਜਸ ਜਿਹੜੀਆਂ ਨੇ ਉਹ ਆ ਰਹੀਆਂ ਹੈਗੀਆਂ ਨੇ। ਦੂਜੇ ਪਾਸੇ ਆਪਾਂ ਗੱਲ ਕਰੀਏ, ਜਿਹੜੇ ਬੱਚੇ ਕੈਨੇਡਾ ਵਿੱਚ ਪੜ੍ਹਾਈ ਪੂਰੀ ਕਰ ਲੈਂਦੇ ਸੀ, ਪੜ੍ਹਾਈ ਪੂਰੀ ਕਰਨ ਤੋਂ ਬਾਅਦ ਉਹਨਾਂ ਨੂੰ ਅਮੂਮਨ ਤਿੰਨ ਸਾਲ ਦਾ ਵਰਕ ਪਰਮਿਟ ਮਿਲ ਜਾਂਦਾ ਸੀ ਤੇ ਕੋਈ ਵੱਡੀ ਇਹਦੇ ਵਿੱਚ ਕੰਡੀਸ਼ਨ ਨਹੀਂ ਸੀ ਹੁੰਦੀ, ਸਿਰਫ ਤੁਹਾਡੀ ਪੜ੍ਹਾਈ ਪੂਰੀ ਹੋਣੀ ਚਾਹੀਦੀ ਹੈ। ਔਰ ਹੁਣ ਇਹਨਾਂ ਨੇ ਕੀਤਾ, ਉਹ ਕਹਿੰਦੇ ਵੀ ਅਸੀਂ ਜਿਨ੍ਹਾਂ ਨੇ ਵੀ ਹੁਣ ਅੱਗੇ ਵਰਕ ਪਰਮਿਟ ਅਪਲਾਈ ਕਰਨੇ ਨੇ ਉਹਨਾਂ ਨੂੰ ਦੁਬਾਰਾ ਫਿਰ ਇੱਕ ਵਾਰੀ ਆਈਲਟਸ ਦਾ ਟੈਸਟ ਦੇਣਾ ਪਊਗਾ। ਹੁਣ ਜੇ ਕਿਸੇ ਬੱਚੇ ਨੇ ਅੱਜ ਆਪਣਾ ਕੋਰਸ ਕੰਪਲੀਟ ਕਰ ਲਿਆ, ਇੱਕ ਨਵੰਬਰ ਦੋ ਹਜ਼ਾਰ ਚੌਵੀ ਤੋਂ ਬਾਅਦ ਇਹ ਰੂਲ ਅਪਲਾਈ ਹੋਣਾ ਹੈਗਾ। ਇੱਕ ਨਵੰਬਰ ਦੋ ਹਜ਼ਾਰ ਚੌਵੀ ਤੋਂ ਬਾਅਦ ਅਗਰ ਕਿਸੇ ਨੇ ਵੀ ਆਪਦਾ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਵਰਕ ਪਰਮਿਟ ਅਪਲਾਈ ਕਰਨਾ ਤਾਂ ਉਹਨਾਂ ਨੂੰ ਆਈਲਟਸ ਦਾ ਟੈਸਟ ਪਹਿਲਾਂ ਦੇਣਾ ਪਊਗਾ। ਜੇ ਤੁਸੀਂ ਅੰਡਰ ਗ੍ਰੈਜੂਏਟ ਸਟੱਡੀਜ਼ ਵਿੱਚ ਹੈਗੇ ਹੋ ਤੁਹਾਨੂੰ ਸੀ ਐਲ ਬੀ ਲੈਵਲ ਪੰਜ, ਤੇ ਜੇ ਤੁਸੀਂ ਯੂਨੀਵਰਸਿਟੀ ਗ੍ਰੈਜੂਏਟ ਪ੍ਰੋਗਰਾਮ ਤੁਸੀਂ ਪਾਸ ਆਊਟ ਕੀਤਾ ਤਾਂ ਤੁਹਾਨੂੰ C L B level ਸੱਤ ਦੇ ਬੈਂਡ ਲੈਣੇ ਜਿਹੜੇ ਜ਼ਰੂਰੀ ਹੋਣਗੇ। ਬੈਂਡ ਨਹੀਂ ਆਉਂਦੇ, ਵਰਕ ਪਰਮਿਟ ਨਹੀਂ ਮਿਲਣਾ, ਬੈਂਡ ਆ ਰਹੇ ਨੇ ਤਾਂ ਵਰਕ ਪਰਮਿਟ ਮਿਲ ਜਾਵੇਗਾ। ਸੋ ਇਹ ਸਾਰੀਆਂ ਕੰਡੀਸ਼ਨਸ ਇਸ ਵੇਲੇ ਲਾਈਆਂ ਜਾ ਰਹੀਆਂ ਨੇ। ਦੂਜੇ ਪਾਸੇ ਇੱਕ ਬਹੁਤ ਵੱਡੀ ਚੀਜ਼ ਆ, ਪਹਿਲੋਂ ਮਾਸਟਰਸ ਪ੍ਰੋਗਰਾਮ ਵਾਲੇ ਜਿਹੜੇ ਸੀਗੇ ਜਾਂ ਪੋਸਟ ਗ੍ਰੈਜੂਏਸ਼ਨ ਪ੍ਰੋਗਰਾਮ ਵਾਲੇ ਜਿਹੜੇ ਕੋਰਸਿਸ ਹੁੰਦੇ ਸੀਗੇ, ਉਹਨਾਂ ਨੂੰ ਐਡਮਿਸ਼ਨ ਲੈਣ ਵਿੱਚ ਕੋਈ ਦਿੱਕਤ ਨਹੀਂ ਸੀ ਆਉਂਦੀ। ਹੁਣ ਉਹਨਾਂ ਵਾਸਤੇ ਵੀ ਇੱਕ ਕੰਡੀਸ਼ਨ ਲਾਈ ਗਈ ਹੈ ਕਿ ਉਹਨਾਂ ਨੂੰ ਵੀ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਜਿਹੜਾ ਉਹ ਪਹਿਲਾਂ ਲੈਣਾ ਪਊਗਾ। ਔਰ ਨਾਲ ਦੀ ਨਾਲ ਹੁਣ ਜਿਹੜੇ ਸਪਾਊਸ ਵੀਜ਼ਾ ਵਾਲੇ ਹੈਗੇ ਨੇ, ਸਪਾਊਸ ਵੀਜ਼ਾਸ ਦੇ ਵਿੱਚ ਜਿਹੜੇ ਤੇ ਮਾਸਟਰਸ ਪ੍ਰੋਗਰਾਮ ਵਿੱਚ ਆ ਰਹੇ ਨੇ ਜਾਂ ਪੋਸਟ ਗ੍ਰੈਜੂਏਸ਼ਨ ਡਾਕਟਰਲ ਪ੍ਰੋਗਰਾਮ ਦੇ ਵਿੱਚ ਆ ਰਹੇ ਹੈਗੇ ਨੇ, ਉਹ ਤੇ ਆਪਦੇ ਸਪਾਊਸ ਨੂੰ ਨਾਲ ਲੈ ਕੇ ਆ ਸਕਦੇ ਨੇ। ਪਰ ਇੱਥੇ ਕੀ ਹੋ ਰਿਹਾ ਸੀਗਾ ਵੀ ਹੁਣ ਜਿਹੜੇ ਬੱਚਿਆਂ ਨੇ ਕੈਨੇਡਾ ਵਿੱਚ ਵਰਕ ਪਰਮਿਟ ਲੈ ਲਿਆ, ਹੁਣ ਕਿਸੇ ਬੱਚੇ ਕੋਲ ਤਿੰਨ ਸਾਲ ਦਾ ਵਰਕ ਪਰਮਿਟ ਆ, ਉਹ ਵਾਪਸ ਇੰਡੀਆ ਗਿਆ ਜਾਂ ਇੱਥੇ ਆ ਕੇ ਉਹ ਕਿਸੇ ਨਾਲ ਉਹਨੇ ਮੈਰਿਜ ਕਰ ਲਈ ਆ, ਹੁਣ ਉਹਨੇ ਆਪਣੇ ਸਪਾਊਸ ਨੂੰ ਵਰਕ ਪਰਮਿਟ ਤੇ ਲੈ ਕੇ ਆਉਣਾ, ਉਹਦੇ ਵਿੱਚ ਹੁਣ ਕੰਡੀਸ਼ਨ ਲਾ ਦਿੱਤੀ ਗਈ ਆ। ਉਹ ਜਿਹੜੀ ਕੰਡੀਸ਼ਨ, ਉਹਦੇ ਵਿੱਚ ਕੀ ਹੋ ਗਿਆ ਵੀ ਉਸ ਜਿਹੜਾ ਸਪਾਂਸਰ ਕਰਨ ਵਾਲਾ ਜਿਹੜਾ ਪਾਰਟਨਰ ਹੈਗਾ, ਉਹਦੇ ਕੋਲ ਮੈਨੇਜਮੈਂਟ ਲੈਵਲ ਦੀ ਜਾਂ ਜਿਹੜੀਆਂ ਪੋਜੀਸ਼ਨਸ ਜਾਂ ਜਿਹੜੇ ਜੌਬ ਸੈਕਟਰ ਵਿੱਚ ਇਨ ਡਿਮਾਂਡ ਜਿਹੜੀਆਂ ਜੌਬਸ ਹੈਗੀਆਂ ਨੇ ਕੈਨੇਡਾ ਦੇ ਵਿੱਚ, ਉਹਨਾਂ ਦੇ ਵਿੱਚ ਤੁਹਾਡੇ ਕੋਲ ਜੌਬ ਹੋਣੀ ਚਾਹੀਦੀ ਆ, ਤਾਂ ਤੁਸੀਂ ਆਪਦੇ ਸਪਾਊਸ ਨੂੰ ਬੁਲਾ ਸਕੋਗੇ, ਨਹੀਂ ਤੇ ਤੁਸੀਂ ਆਪਦੇ ਸਪਾਊਸ ਨੂੰ ਨਹੀਂ ਬੁਲਾ ਸਕਦੇ ਹੈਗੇ। ਸੋ ਇਹ ਇੱਕ ਬਹੁਤ ਵੱਡੀਆਂ ਚੇਂਜਸ ਨੇ ਜਿਹੜੀਆਂ ਬਹੁਤ ਦੇਰ ਬਾਅਦ ਇਦਾਂ ਦੀਆਂ ਕੈਨੇਡਾ ਇਮੀਗ੍ਰੇਸ਼ਨ ਵਿੱਚ ਦੇਖਣ ਨੂੰ ਮਿਲ ਰਹੀਆਂ ਨੇ। ਔਰ ਇਹਦਾ ਸਿੱਧਾ ਸਿੱਧਾ ਜਿਹੜਾ ਅਸਰ ਇਮੀਗ੍ਰੇਸ਼ਨ ਮਿਨਿਸਟਰ ਦੇ ਕਹਿਣ ਦੇ ਮੁਤਾਬਕ ਕਿ ਉਹਨਾਂ ਨੇ ਜਿਹੜੇ ਟੈਂਪਰੇਰੀ ਰੈਜ਼ੀਡੈਂਟਸ ਜਿਹੜੀ ਪੋਪੂਲੇਸ਼ਨ ਆਬਾਦੀ ਹੈ ਕੈਨੇਡਾ ਦੇ ਵਿੱਚ, ਉਹ ਅਗਲੇ ਦੋ ਤਿੰਨ ਸਾਲਾਂ ਦੇ ਵਿੱਚ ਕੰਟਰੋਲ ਵਿੱਚ ਕਰਨੀ ਹੈਗੀ ਆ। ਸੋ ਕੁੱਲ ਮਿਲਾ ਕੇ ਉਹਨਾਂ ਕਿਹਾ ਵੀ ਅਸੀਂ ਅੱਗੇ ਨਾਲੋਂ ਪੰਜਾਹ ਹਜ਼ਾਰ ਤੋਂ ਪੰਜਾਹ ਹਜ਼ਾਰ ਦੇ ਕਰੀਬ ਘੱਟ ਜਿਹੜੇ spousal work open work permit ਨੇ ਉਹ ਦੇਣੇ ਹੈਗੇ ਨੇ, ਤੇ ਪਲੱਸ ਅਗਲੇ ਤਿੰਨਾਂ ਸਾਲਾਂ ਦੇ ਵਿੱਚ ਇਹਨਾਂ ਨੇ ਕੋਈ ਤਿੰਨ ਲੱਖ ਦੇ ਕਰੀਬ ਜਿਹੜੇ ਸਟੂਡੈਂਟਸ ਹੈਗੇ ਨੇ ਉਹਨਾਂ ਦੀ ਆਬਾਦੀ ਨੂੰ ਘਟਾਉਣਾ ਹੈਗਾ ਆ, ਕਿਉਂਕਿ ਕੈਨੇਡਾ ਦੇ ਵਿੱਚ ਆਲਰੇਡੀ ਇੰਟਰਨੈਸ਼ਨਲ ਸਟੂਡੈਂਟ ਬਹੁਤ ਜ਼ਿਆਦਾ ਹੋਣ ਕਰਕੇ ਸਟੂਡੈਂਟ ਪ੍ਰੋਟੈਸਟ ਕਰ ਰਹੇ ਆ ਕਿ ਸਾਨੂੰ ਇੱਥੇ ਪੀਆਰ ਦੀਆਂ ਓਪਰਚੁਨਿਟੀਜ਼ ਨਹੀਂ ਮਿਲ ਰਹੀਆਂ, ਸਾਨੂੰ ਪੜ੍ਹਾਈ ਕਰਨ ਤੋਂ ਬਾਅਦ ਜੌਬਸ ਕੈਨੇਡਾ ਦੇ ਵਿੱਚ ਨਹੀਂ ਮਿਲ ਰਹੀਆਂ ਹੈਗੀਆਂ। ਸੋ ਹੁਣ ਜਿਹਨਾਂ ਨੇ ਵੀ ਕੈਨੇਡਾ ਦੇ ਵਿੱਚ ਆਉਣਾ ਹੈ ਇੱਕ ਨਵੰਬਰ ਦੋ ਹਜ਼ਾਰ ਚੌਵੀ ਤੋਂ ਬਾਅਦ, ਉਹਨਾਂ ਲਈ ਵੀ ਇੱਕ ਬਹੁਤ ਵੱਡੀ ਖਬਰ ਹੈਗੀ ਆ। ਖਾਸ ਕਰਕੇ ਉਹਨਾਂ ਬੱਚਿਆਂ ਨੂੰ ਇਹਦੇ ਵਿੱਚ ਵੱਡਾ ਨੁਕਸਾਨ ਹੋ ਸਕਦਾ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਕੈਨੇਡਾ ਨੇ ਪੜ੍ਹਾਈ ਤੋਂ ਬਾਅਦ ਜਿਹੜਾ ਵਰਕ ਪਰਮਿਟ ਮਿਲਦਾ ਸੀਗਾ ਉਹ ਹੁਣ ਦੇਣਾ ਬੰਦ ਕਰਨਾ। ਹੁਣ ਉਹ ਕਿਹਨਾਂ ਨੂੰ ਬੰਦ ਕਰਨਾ? ਖਾਸ ਜਿਹੜੇ ਜੌਬ ਸੈਕਟਰ ਦੇ ਵਿੱਚ ਜਿਹੜੇ ਇਨ ਡਿਮਾਂਡ ਜੌਬ ਸੈਕਟਰ ਦੇ ਨਾਲ ਉਹਨਾਂ ਨੇ ਗੱਲ ਕੀਤੀ ਹੈ ਵੀ ਜਿਹੜੇ ਅਸੀਂ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟਸ ਨੂੰ ਅਸੀਂ ਅਲਾਈਨ ਕਰਨਾ ਹੈ ਜੌਬ ਮਾਰਕੀਟ ਦੇ ਨਾਲ, ਤੇ ਜਿਹੜੀਆਂ ਜਿਹੜੀਆਂ ਜੌਬਸ ਦੀ ਮਾਰਕੀਟ ਵਿੱਚ ਡਿਮਾਂਡ ਹੋਊਗੀ ਉਹਦੀ ਰੈਲੇਵੈਂਟ ਅਗਰ ਕਿਸੇ ਕੋਲ ਸਟੱਡੀਜ਼ ਹੈਗੀਆਂ ਨੇ ਜਾਂ ਉਹ ਜੌਬ ਕਰਨ ਵਾਸਤੇ ਉਹ ਕੈਪੇਬਲ ਹੈਗੇ ਨੇ ਤਾਂ ਉਹਨਾਂ ਨੂੰ ਪੀਜੀਡਬਲਯੂਪੀ ਵਰਕ ਪਰਮਿਟ ਮਿਲ ਜਾਊਗਾ, ਤੇ ਜੇ ਉਹਨਾਂ ਦੇ ਕੋਲ ਉਹ ਚੀਜ਼ਾਂ ਨਹੀਂ ਹੈਗੀਆਂ ਉਹਨਾਂ ਨੂੰ ਵਰਕ ਪਰਮਿਟ ਨਹੀਂ ਮਿਲੂਗਾ। ਸੋ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਨੇ ਇਹ ਇੰਪਲੀਮੈਂਟ ਆਉਣ ਵਾਲੇ ਸਮੇਂ ਵਿੱਚ ਹੋਣੀਆਂ ਨੇ। ਮੋਸਟ ਲਾਈਕਲੀ ਨਵੰਬਰ ਪਹਿਲੀ ਦੋ ਹਜ਼ਾਰ ਚੌਵੀ ਤੋਂ ਬਾਅਦ ਇਹ ਵੀ ਚੀਜ਼ ਇੰਪਲੀਮੈਂਟ ਹੋਣ ਜਾ ਰਹੀ ਹੈਗੀ ਆ। ਸੋ ਖਾਸ ਕਰਕੇ ਇਹਦੇ ਵਿੱਚ ਬੱਚੇ ਇੰਪੈਕਟਡ ਹੋਣਗੇ ਜਿਹਨਾਂ ਕੋਲ ਬਿਜ਼ਨਸ ਦੇ ਪ੍ਰੋਗਰਾਮ ਹੈਗੇ ਨੇ, ਆਰਟਸ ਦੇ ਪ੍ਰੋਗਰਾਮ ਹੈਗੇ ਨੇ, ਹੋਟਲ ਮੈਨੇਜਮੈਂਟ ਦੇ ਜਾਂ ਹੋਰ ਜਿਹੜੇ ਜਨਰਲ ਕੋਰਸਸ ਹੁੰਦੇ ਨੇ, ਜਿਹੜੇ ਨਾਨ ਸਕਿਲਡ ਪ੍ਰੋਗਰਾਮਸ ਹੈਗੇ ਨੇ, ਉਹ ਇਹਦੇ ਵਿੱਚ ਹਾਈਲੀ ਇਫੈਕਟਡ ਹੋ ਸਕਦੇ ਹੈਗੇ ਨੇ। ਸੋ ਬਾਕੀ ਤੁਸੀਂ ਇਸ ਟਰੂਡੋ ਟਰੂਡੋ ਗਵਰਨਮੈਂਟ ਦੇ ਡਿਸੀਜਨ ਨੂੰ ਕਿਵੇਂ ਦੇਖਦੇ ਹੈਗੇ ਹੋ? ਕਿਉਂਕਿ ਇਹਦੇ ਵਿੱਚ ਬਹੁਤ ਵੱਡੇ ਲੈਵਲ ਤੇ ਸਾਡੇ ਜਿਹੜੇ ਪੰਜਾਬ ਦੇ ਵਿਦਿਆਰਥੀ ਨੇ, ਉਹ ਇੰਪੈਕਟਡ ਹੋ ਸਕਦੇ ਹੈਗੇ ਨੇ। ਬਾਕੀ ਤੁਹਾਡਾ ਇਹਦੇ ਬਾਰੇ ਕੀ ਵਿਚਾਰ ਹੈ, ਕਮੈਂਟ ਕਰਕੇ ਜਰੂਰ ਦੱਸਿਓ। ਜੇ ਤੁਸੀਂ ਮੇਰੇ ਨਾਲ ਰਾਬਤਾ ਕਰਨਾ ਚਾਹੁੰਦੇ ਹੋ ਤੇ ਮੇਰਾ ਇੰਸਟਾਗ੍ਰਾਮ ਤੁਸੀਂ ਅਕਾਊਂਟ ਸਕਰੀਨ ਤੇ ਦੇਖ ਸਕਦੇ ਹੋ, ਜੀਐਸ ਢਿੱਲੋਂ, ਉੱਥੇ ਤੁਸੀਂ ਮੇਰੇ ਨਾਲ ਰਾਬਤਾ ਕਰ ਸਕਦੇ ਹੋ। ਜੇ ਤੁਹਾਨੂੰ ਕੈਨੇਡਾ ਨੂੰ ਲੈ ਕੇ ਕੋਈ ਵੀ ਇਮੀਗ੍ਰੇਸ਼ਨ ਸਰਵਿਸਿਜ਼ ਚਾਹੀਦੀਆਂ ਹੋਣ, ਕੋਈ ਵੀ ਐਡਵਾਈਸ ਚਾਹੀਦੀ ਹੋਵੇ, ਤੁਸੀਂ ਸਾਡੀ ਟੀਮ ਨੂੰ C H K immigration ਤੇ ਕੰਟੈਕਟ ਕਰ ਸਕਦੇ ਹੋ। ਅਸੀਂ ਹਰ ਤਰ੍ਹਾਂ ਦੇ ਕੇਸ ਨਾਲ ਡੀਲ ਕਰਦੇ ਹਾਂ, ਚਾਹੇ ਉਹ ਤੁਹਾਡੇ ਸਪਾਊਸਲ ਸਪਾਂਸਰਸ਼ਿਪਸ ਹੋਣ, ਚਾਹੇ ਤੁਹਾਡੀਆਂ ਫੈਡਰਲ ਕੋਰਟ ਦੀਆਂ ਅਪੀਲਸ ਹੋਣ, ਜਾਂ ਤੁਸੀਂ ਰਿਫਿਊਜੀ ਕੇਸ ਅਪਲਾਈ ਕਰਨਾ ਹੈਗਾ, ਜਾਂ ਤੁਸੀਂ ਕਿਸੇ ਵੀ ਹੋਰ ਮੁਸ਼ਕਲ ਦੇ ਵਿੱਚ ਅਗਰ ਕੈਨੇਡਾ ਵਿੱਚ ਇਮੀਗ੍ਰੇਸ਼ਨ ਦੀ ਮੁਸ਼ਕਲ 'ਚ ਫਸ ਗਏ ਹੋ ਤਾਂ ਤੁਸੀਂ ਸਾਡੀ ਟੀਮ ਨੂੰ ਰੀਚ ਆਊਟ ਕਰ ਸਕਦੇ ਹੈਗੇ ਹੋ। ਸੋ ਇਸੇ ਤਰ੍ਹਾਂ ਹੀ ਸਾਡੇ ਨਾਲ ਬਣੇ ਰਹੋ। ਜੇ ਸਾਡੇ ਚੈਨਲ ਨੂੰ ਤੁਸੀਂ ਪਹਿਲਾਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਉਹਨੂੰ ਸਬਸਕ੍ਰਾਈਬ ਕਰ ਲਓ ਤੇ ਦੁਬਾਰਾ ਫਿਰ ਤੁਹਾਡਾ ਨਵੀਂ ਅਪਡੇਟ ਲੈ ਕੇ ਹਾਜ਼ਰ ਹੁੰਦੇ ਆ ਜੀ। ਰੱਬ ਰਾਖਾ।